ਦੋ ਰੂਹਾਂ ਦੀ ਕਹਾਣੀ ਜਿਹੜੇ ਇੱਕ ਦੂਜੇ ਨੂੰ ਜਾਨ ਤੋਂ ਵੱਧ ਕੇ ਪਿਆਰ ਕਰਦੇ ਸੀ, ਪਰ ਹਾਲਾਤਾਂ ਕਰਕੇ ਦੋਨਾਂ ਨੂੰ ਇੱਕ ਦੂਜੇ ਤੋਂ ਵਿਛੜਨਾ ਪੈ ਜਾਂਦਾ ਤੇ ਦੋਨਾਂ ਨੂੰ ਵਿਛੜਨ ਦਾ ਕਾਰਨ ਤੱਕ ਵੀ ਪਤਾ ਨਹੀਂ ਹੁੰਦਾ। ਤੇ ਦੋਨੇ ਜਾਣੇ ਸੱਤ ਸਾਲਾਂ ਬਾਅਦ ਮਿਲਦੇ ਆ, ਜਦੋਂ ਜ਼ਿੰਦਗੀ 'ਚ ਸਭ ਕੁਝ ਬਦਲ ਚੁੱਕਿਆ ਹੁੰਦਾ। ਤੇ ਸੱਤ ਸਾਲ ਪਹਿਲਾਂ ਹੋਈਆਂ ਗਲਤੀਆਂ ਨੂੰ ਦੋਨੇ ਜਾਣੇ ਕਿਵੇਂ ਸੁਧਾਰਦੇ ਆ ਤੇ ਕੀ ਫੈਸਲਾ ਲੈਂਦੇ ਆ, ਇਸ ਕਹਾਣੀ ਦੇ ਉੱਤੇ ਗੱਲਬਾਤ ਕਰਾਂਗੇ। ਮਨਪ੍ਰੀਤ ਜਿਹੜੀ ਪਰਿਵਾਰ ਦੇ ਵਿੱਚ ਸਭ ਤੋਂ ਵੱਡੀ ਸੀ ਤੇ ਇਸ ਤੋਂ ਛੋਟਾ ਉਹਦਾ ਭਰਾ ਸੀ, ਮੱਧ ਵਰਗੀ ਇਹ ਪਰਿਵਾਰ ਸੀ। ਮਨਪ੍ਰੀਤ ਦੇ ਮਾਪਿਓ ਇਹ ਸੋਚਦੇ ਆ ਕਿ ਧੀ ਨੂੰ ਚੰਗਾ ਪੜ੍ਹਾਵਾਂ ਲਿਖਾਵਾਂਗੇ, ਘੱਟ ਜ਼ਮੀਨ ਆ ਸਾਡੇ ਕੋਲੇ, ਜੇ ਧੀ ਪੜ੍ਹ ਲਿਖ ਜਾਊਗੀ ਕੱਲ੍ਹ ਨੂੰ ਇਹਨੂੰ ਚੰਗਾ ਘਰ-ਬਾਰ ਮਿਲ ਜੂਗਾ।
ਹੂੰ।
ਮਨਪ੍ਰੀਤ ਜਵਾਨੀ ਦੇ ਵਿੱਚ ਬਹੁਤ ਸੋਹਣੀ ਸੁਨੱਖੀ ਸੀ।
ਹੂੰ।
ਜਦੋਂ ਮਨਪ੍ਰੀਤ ਕਾਲਜ ਪੜ੍ਹਨ ਜਾਂਦੀ ਆ ਬਾਰਾਂ ਕਰਨ ਤੋਂ ਬਾਅਦ, ਤਾਂ ਮਨਪ੍ਰੀਤ ਦੇ ਮਨ 'ਚ ਇਹ ਵੀ ਡਰ ਹੁੰਦਾ ਕਿ ਮੇਰੇ ਮਾਪਿਆਂ ਦੀ ਇੱਜ਼ਤ ਦਾ ਮੈਂ ਖਿਆਲ ਰੱਖਣਾ। ਤੇ ਮਨਪ੍ਰੀਤ ਨੂੰ ਇੱਕ ਮੁੰਡਾ ਚੰਗਾ ਲੱਗਣ ਲੱਗ ਜਾਂਦਾ ਕਾਲਜ 'ਚ, ਜਿਹੜਾ ਮੁੱਛ ਫੁੱਟ ਗੱਭਰੂ ਹੁੰਦਾ, ਸੋਹਣਾ ਸੁਨੱਖਾ ਗੋਰਾ ਚਿੱਟਾ ਹੁੰਦਾ।
ਹੂੰ।
ਤਾਂ ਫਿਰ ਮਨਪ੍ਰੀਤ ਦੇ ਅੰਦਰ ਉਹ ਮੁੰਡੇ ਪ੍ਰਤੀ ਵੀ ਜਜ਼ਬਾਤ ਸੀ, ਪਰ ਮਨਪ੍ਰੀਤ ਡਰਦੀ ਸੀ। ਤੇ ਦੂਸਰੇ ਪਾਸੇ ਉਹ ਮੁੰਡੇ ਦਾ ਨਾਮ ਕੁਲਦੀਪ ਸੀ, ਜਿਹੜਾ ਸੋਹਣਾ ਸੁਨੱਖਾ ਸੀ, ਜਿਹੜਾ ਮਨਪ੍ਰੀਤ ਦਾ ਹੀ ਕਲਾਸਮੇਟ ਸੀ। ਦੋਨਾਂ ਦੇ ਮਨ ਦੇ ਅੰਦਰ ਤਾਂਘ ਤਾਂ ਹੁੰਦੀ ਆ, ਪਰ ਕਦੇ ਦੋਨੇ ਇੱਕ ਦੂਜੇ ਨਾਲ ਗੱਲਬਾਤ ਨਹੀਂ ਕਰ ਸਕਦੇ।
ਹੂੰ।
ਜਦੋਂ ਥੋੜ੍ਹਾ ਸਮਾਂ ਬੀਤਦਾ ਤਾਂ ਮਨਪ੍ਰੀਤ ਤਾਂ ਆਪਣੀਆਂ ਸਹੇਲੀਆਂ ਨਾਲ ਵੀ ਇਸ ਬਾਰੇ ਗੱਲਬਾਤ ਨਹੀਂ ਕਰਦੀ ਸੀ ਕਿ ਮੈਨੂੰ ਮੁੰਡਾ ਕੋਈ ਚੰਗਾ ਲੱਗਦਾ। ਪਰ ਕੁਲਦੀਪ ਨੇ ਆਪਣੇ ਯਾਰਾਂ ਮਿੱਤਰਾਂ 'ਚ ਕਹਿਣਾ ਸ਼ੁਰੂ ਕਰਤਾ ਸੀ ਕਿ ਮੈਨੂੰ ਇਹ ਕੁੜੀ ਬਹੁਤ ਪਸੰਦ ਹੈ, ਇਹਦੀ ਸਾਦਗੀ ਬਹੁਤ ਪਸੰਦ ਆ।
ਅੱਛਾ।
ਤਾਂ ਕੁਲਦੀਪ ਦੇ ਯਾਰਾਂ ਦੋਸਤਾਂ ਨੇ ਮਨਪ੍ਰੀਤ ਦੀਆਂ ਸਹੇਲੀਆਂ ਨੂੰ ਆਖਿਆ, ਸੁਨੇਹੇ ਪਹੁੰਚਾਏ, ਪਰ ਮਨਪ੍ਰੀਤ ਨਾ ਕਰਦੀ ਰਹੀ।
ਹੂੰ।
ਮਨਪ੍ਰੀਤ ਕੋਲੇ ਅੱਗੇ ਵੀ ਪਹਿਲਾਂ ਇਹ ਮੁੰਡਿਆਂ ਦੇ ਪ੍ਰਪੋਜ਼ ਆਉਂਦੇ ਰਹਿੰਦੇ ਸੀ, ਉਵੇਂ ਉਹ ਕੁਲਦੀਪ ਨੂੰ ਸਮਝਦੀ ਸੀ ਕਿ ਇਹ ਵੀ ਉਹਨਾਂ ਵਰਗਾ ਹੋਊਗਾ। ਫਿਰ ਜਦੋਂ ਥੋੜ੍ਹਾ ਸਮਾਂ ਹੋਰ ਲੰਘਦਾ ਤਾਂ ਜਦੋਂ ਉਹ ਕੁਲਦੀਪ ਬਾਰੇ ਜਾਣਨਾ ਸ਼ੁਰੂ ਕਰਦੀ ਹੈ ਕਿ ਕੁਲਦੀਪ ਬਾਕੀ ਮੁੰਡਿਆਂ ਵਰਗਾ ਨਹੀਂ, ਤਾਂ ਫਿਰ ਕੁਲਦੀਪ ਇੱਕ ਦਿਨ ਮਨਪ੍ਰੀਤ ਨੂੰ ਰੋਕ ਲੈਂਦਾ, ਕਹਿੰਦਾ ਮੈਂ ਤੇਰੇ ਨਾਲ ਗੱਲ ਕਰਨੀ ਆ।
ਅੱਛਾ।
ਉਹ ਕਹਿੰਦੀ ਨਹੀਂ, ਮੈਂ ਕੋਈ ਗੱਲ ਨਹੀਂ ਕਰਨੀ। ਕਹਿੰਦਾ ਸਿਰਫ ਮੇਰੀ ਇੱਕ ਗੱਲ ਸੁਣ ਲੈ ਕਿ ਕੁਲਦੀਪ ਕਹਿੰਦਾ ਕਿ ਮੈਂ ਤੇਰੇ ਨਾਲ ਜ਼ਿੰਦਗੀ ਦੇ ਅਖੀਰਲੇ ਪੜਾਅ ਤੱਕ ਨਿਭੂੰਗਾ ਅਤੇ ਮੈਂ ਤੈਨੂੰ ਦਿਲ ਜਾਨ ਤੋਂ ਮੁਹੱਬਤ ਕਰਦਾ।
ਹੂੰ।
ਮਨਪ੍ਰੀਤ ਇਹ ਸੋਚਦੀ ਹੈ ਕਿ ਪਹਿਲਾਂ ਮੈਨੂੰ ਕਾਫੀ ਮੁੰਡਿਆਂ ਨੇ ਅਪਰੋਚ ਕਰੀ, ਕਾਫੀ ਮੁੰਡਿਆਂ ਨਾਲ ਨੇ ਮੇਰੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਸਾਰਿਆਂ ਨੇ ਸਿਰਫ ਟਾਈਮ ਪਾਸ ਦੀ ਗੱਲ ਕੀਤੀ, ਪਰ ਇਹ ਇੱਕ ਵੱਖਰਾ ਮੁੰਡਾ ਜਿਹੜਾ ਇਹ ਸੋਚ ਰੱਖਦਾ ਕਿ ਮੈਂ ਤੇਰੇ ਨਾਲ ਜ਼ਿੰਦਗੀ ਦੇ ਅਖੀਰਲੇ ਪੜਾਅ ਤੱਕ ਨਿਭੂੰਗਾ ਅਤੇ ਮੈਂ ਤੈਨੂੰ ਦਿਲ ਜਾਨ ਰੂਹ ਤੋਂ ਪਿਆਰ ਕਰਦਾ।
ਹੂੰ।
ਕਹਿੰਦਾ ਚਾਹੇ ਮੈਨੂੰ ਇਜ਼ਹਾਰ ਵੀ ਨਾ ਕਰ, ਚਾਹੇ ਮੈਨੂੰ ਹਾਂ ਵੀ ਨਾ ਕਰ, ਪਰ ਮੈਂ ਤੇਰੇ ਲਈ ਦਿਲ 'ਚ ਹਮੇਸ਼ਾ ਪਿਆਰ, ਇੱਜ਼ਤ, ਮਾਣ, ਸਤਿਕਾਰ ਰੱਖੂੰਗਾ।
ਹੂੰ।
ਅਤੇ ਮਨਪ੍ਰੀਤ ਨੂੰ ਇਹ ਗੱਲਾਂ ਬਹੁਤ ਵੱਖਰੀਆਂ ਲੱਗਦੀਆਂ ਨੇ ਬਾਕੀ ਮੁੰਡਿਆਂ ਤੋਂ। ਥੋੜ੍ਹਾ ਸਮਾਂ ਬੀਤਦਾ ਜਾਂਦਾ ਅਤੇ ਮਨਪ੍ਰੀਤ ਦੇ ਮਨ ਦੇ ਅੰਦਰ ਵੀ ਕੁਲਦੀਪ ਦੇ ਪ੍ਰਤੀ ਪਿਆਰ ਜਾਗਣਾ ਸ਼ੁਰੂ ਹੋ ਜਾਂਦਾ ਅਤੇ ਫਿਰ ਮਨਪ੍ਰੀਤ ਵੀ ਹਾਂ ਕਰ ਦਿੰਦੀ ਹੈ ਕੁਲਦੀਪ ਨੂੰ।
ਅੱਛਾ।
ਅਤੇ ਦੋਨਾਂ ਦਾ ਪਿਆਰ ਸਿਖਰਾਂ 'ਤੇ ਹੁੰਦਾ। ਸਾਰੀਆਂ ਦੁਨੀਆਂ ਦੇ ਫਿਕਰ ਮਨਪ੍ਰੀਤ ਅਤੇ ਕੁਲਦੀਪ ਨੇ ਭੁੱਲੇ ਹੁੰਦੇ ਆ, ਉਹਨਾਂ ਦੀ ਇੱਕ ਨਵੀਂ ਜ਼ਿੰਦਗੀ, ਉਹ ਅੰਬਰਾਂ 'ਚ ਉਡਾਰੀ ਲਾ ਰਹੇ ਹੁੰਦੇ ਆ।
ਹੂੰ।
ਅਤੇ ਫਿਰ ਉਸ ਤੋਂ ਬਾਅਦ ਕੁਲਦੀਪ ਆਪਣੇ ਬਾਰੇ ਵੀ ਦੱਸਦਾ ਕਿ ਮੇਰੇ ਸਿਰ 'ਤੇ ਪਿਓ ਦਾ ਸਾਇਆ ਹੈ ਨਹੀਂ, ਮੈਂ ਤੇ ਮੇਰੀ ਮਾਂ ਰਹਿੰਦੇ ਹਾਂ, ਸਾਡੇ ਕੋਲ ਥੋੜ੍ਹਾ ਜਿਹਾ ਜ਼ਮੀਨ ਦਾ ਟੋਟਾ, ਉਹਦੇ 'ਤੇ ਅਸੀਂ ਖੇਤੀਬਾੜੀ ਕਰਦੇ ਹਾਂ ਤੇ ਘਰ ਦਾ ਗੁਜ਼ਾਰਾ ਕਰਦੇ ਹਾਂ।
ਹੂੰ।
ਮਨਪ੍ਰੀਤ ਕਹਿੰਦੀ ਹੁੰਦੀ ਹੈ ਕਿ ਜੇ ਆਪਾਂ ਜ਼ਿੰਦਗੀ 'ਚ ਇਕੱਠੇ ਹਾਂ, ਹੈ ਨਾ, ਇਕੱਠੇ ਰਹਾਂਗੇ ਤਾਂ ਸਾਰਾ ਕੁਛ ਬਣਾ ਲਾਂਗੇ। ਤੇ ਮਨਪ੍ਰੀਤ ਦੀਆਂ ਸੋਚਾਂ ਦੇ ਵਿੱਚ ਵੀ ਇਹੀ, ਉਹ ਛੋਟਾ ਜਿਹਾ ਘਰ, ਉਹ ਛੋਟੀ ਜਿਹੀ ਜ਼ਮੀਨ, ਉਹਦੀ ਮਾਂ ਘਰ ਦੇ ਵਿੱਚ ਇਕੱਲੀ, ਉਹ ਸਾਰਾ ਕੁਛ ਉਹਦੇ ਸੁਪਨਿਆਂ 'ਚ ਚੱਲਦਾ ਹੁੰਦਾ ਕਿ ਮੈਂ ਉਹ ਘਰ ਨੂੰ ਰੰਗ ਭਾਗ ਲਾ ਦੂੰਗੀ, ਉਹ ਘਰ ਨੂੰ ਮੈਂ ਸਵਾਰ ਲੂੰਗੀ ਜਾ ਕੇ।
ਹੂੰ।
ਤੇ ਦੋਨਾਂ ਨੇ ਆਉਣ ਵਾਲੇ ਸਮੇਂ ਬਾਰੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਹੁੰਦੀਆਂ ਨੇ।
ਹੂੰ।
ਤਾਂ ਫਿਰ ਮਨਪ੍ਰੀਤ ਵੀ ਆਪਣੀ ਮਾਂ ਨੂੰ ਟੋਲਣ ਲੱਗ ਜਾਂਦੀ ਹੈ ਘਰੇ ਜਾ ਕੇ। ਮਨਪ੍ਰੀਤ ਨੇ ਆਪਣੀ ਮਾਂ ਨੂੰ ਕਹਿਣਾ ਕਿ ਮਾਂ, ਉਹਨਾਂ ਦੀ ਕੁੜੀ ਨੇ ਵਿਆਹ ਕਰਾ ਲਿਆ ਆਪਦੀ ਮਰਜ਼ੀ ਦੇ ਨਾਲ, ਪਰ ਕਰਾਇਆ ਸਾਰਿਆਂ ਦੀ ਸਹਿਮਤੀ ਦੇ ਨਾਲ। ਉਹਨਾਂ ਦੇ ਮੁੰਡੇ ਨੇ ਵਿਆਹ ਕਰਾ ਲਿਆ, ਉਹਨਾਂ ਦੀ ਨੂੰਹ ਵੀ ਚੰਗੀ ਹੈ, ਕਿੰਨੀ ਚੰਗੀ ਹੈ।
ਹੂੰ।
ਮਨਪ੍ਰੀਤ ਦੀ ਮਾਂ ਇਹ ਕਹਿ ਦਿੰਦੀ ਹੈ ਕਿ ਨਹੀਂ, ਆਪਣੇ ਖਾਨਦਾਨ 'ਚ ਤਾਂ ਕਹਿੰਦੀ ਕਿਸੇ ਨੇ ਇਹ ਗੱਲ ਕਰਕੇ ਨਹੀਂ ਦੇਖੀ, ਨਾ ਕਿਸੇ ਨੇ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹੂੰ।
ਕਹਿੰਦੀ ਤੇਰਾ ਪਿਓ ਤਾਂ ਲਵ ਮੈਰਿਜ ਸ਼ਬਦ ਸੁਣਨ ਤੋਂ ਵੀ ਨਫ਼ਰਤ ਮੰਨਦਾ।
ਹੂੰ।
ਮਨਪ੍ਰੀਤ ਨੂੰ ਇਹ ਲੱਗਣ ਲੱਗ ਜਾਂਦਾ ਕਿ ਨਹੀਂ, ਅਸੀਂ ਕਦੇ ਇੱਕ ਨਹੀਂ ਹੋ ਸਕਦੇ, ਕਿਉਂਕਿ ਮੇਰੇ ਪਰਿਵਾਰ ਦੀ ਉਹ ਸੋਚ ਹੈ ਨਹੀਂ ਕਿ ਮੇਰਾ ਆਪਣੇ ਹੱਥੀਂ ਉਹ ਕਾਰਜ ਕਰ ਦੇਣ ਕੁਲਦੀਪ ਦੇ ਨਾਲ।
ਹੂੰ।
ਤਾਂ ਮਨਪ੍ਰੀਤ ਨੇ ਆਪਣੀ ਮਾਂ ਨੂੰ ਬਹੁਤ ਟੋਲਣਾ, ਪਰ ਉਹਦੀ ਮਾਂ ਨੇ ਹਮੇਸ਼ਾ ਜਵਾਬ ਦੇਣਾ ਇਹ ਕਹਿ ਕੇ ਕਿ ਨਹੀਂ। ਪਰ ਮਨਪ੍ਰੀਤ ਦੀ ਮਾਂ ਨੂੰ ਇਹ ਨਹੀਂ ਪਤਾ ਸੀਗਾ ਕਿ ਉਹ ਆਪਣੇ ਵਿਆਹ ਲਈ ਮੈਨੂੰ ਕਹਿ ਰਹੀ ਆ।
ਹੂੰ।
ਉਹਨੂੰ ਲੱਗਦਾ ਸੀ ਕਿ ਆਮ ਗੱਲਾਂ ਬਾਤਾਂ ਕਰਦੀ ਆ।
ਹੂੰ।
ਚਲੋ ਉਹਨਾਂ ਦਾ ਪਿਆਰ ਸਿਖਰਾਂ 'ਤੇ ਚੜ੍ਹ ਜਾਂਦਾ। ਕੁਲਦੀਪ ਨੇ ਕਹਿਣਾ ਵੀ ਕੋਈ ਨਾ, ਸਮਾਂ ਦੇ, ਹੌਲੀ ਹੌਲੀ ਢਲ ਜਾਣਗੇ। ਪਰ ਇਸ ਤੋਂ ਪਿੱਛੇ ਇੱਕ ਗੱਲ ਇਹ ਵੀ ਹੁੰਦੀ ਹੈ, ਜਦੋਂ ਮਨਪ੍ਰੀਤ ਵੀ ਆਪਦੀ ਮਾਂ ਨਾਲ ਗੱਲਾਂ ਕਰਦੀ ਰਹਿੰਦੀ, ਉਹਨੂੰ ਕੋਈ ਵਾਰ ਜਵਾਬ ਨਹੀਂ ਮਿਲਦਾ, ਸਾਫ਼ ਚਿੱਟਾ ਕੋਰਾ ਜਵਾਬ ਮਿਲਦਾ ਰਹਿੰਦਾ। ਤਾਂ ਫਿਰ ਮਨਪ੍ਰੀਤ ਵੀ ਕਿਤੇ ਨਾ ਕਿਤੇ ਡਰਨ ਲੱਗ ਗਈ ਸੀ ਵੀ ਅਸੀਂ ਤਾਂ ਜਿਉਣ ਮਰਨ ਦੀਆਂ ਕਸਮਾਂ ਖਾਧੀਆਂ ਨੇ, ਨਿਭਣ ਦੀਆਂ ਕਸਮਾਂ ਖਾਧੀਆਂ ਨੇ, ਵੀ ਇਹ ਨਾ ਹੋਵੇ ਸਾਡਾ ਪਿਆਰ ਅਧੂਰਾ ਰਹਿ ਜੇ। ਕੁਲਦੀਪ ਨੇ ਪਰ ਹਮੇਸ਼ਾ ਹੌਸਲਾ ਦੇਣਾ ਵੀ ਕੋਈ ਨਾ, ਆਪਾਂ ਜ਼ਿੰਦਗੀ 'ਚ ਇਕੱਠੇ ਹੋਵਾਂਗੇ, ਪਰ ਥੋੜ੍ਹਾ ਸਮਾਂ ਲੱਗੂਗਾ।
ਹੂੰ। ਅੱਛਾ।
ਜਦੋਂ ਮਨਪ੍ਰੀਤ ਨੇ ਸਾਰੀਆਂ ਗੱਲਾਂ ਟੋਹ ਲਈਆਂ ਹੁੰਦੀਆਂ ਨੇ ਵੀ ਨਹੀਂ, ਘਰਦੇ ਨੇ ਕਿਸੇ ਨੇ ਨਹੀਂ ਮੰਨਣਾ, ਤੇ ਮਨਪ੍ਰੀਤ ਲਈ ਹੋਰ ਰਿਸ਼ਤੇ ਵੀ ਦੇਖੇ ਜਾਣ ਲੱਗ ਪਏ ਹੁੰਦੇ ਆ। ਰਿਸ਼ਤੇਦਾਰ ਆਲੇ ਦੁਆਲੇ ਦੇ ਉਹ ਰਿਸ਼ਤੇ ਲੈ ਕੇ ਆਉਣ ਲੱਗ ਗਏ ਹੁੰਦੇ ਆ, ਤੇ ਮਨਪ੍ਰੀਤ ਨੂੰ ਇਹ ਗੱਲਾਂ ਦਾ ਡਰ ਵੀ ਹੁੰਦਾ ਤੇ ਉਹ ਕੁਲਦੀਪ ਨਾਲ ਵੀ ਗੱਲਾਂ ਕਰਦੀ ਸੀ।
ਹੂੰ।
ਤੇ ਕੁਲਦੀਪ ਇੱਕ ਦਿਨ ਫਿਰ ਇਹ ਕਹਿ ਦਿੰਦਾ ਵੀ ਆਪਾਂ ਘਰੋਂ ਭੱਜ ਚੱਲਦੇ ਹਾਂ।
ਅੱਛਾ।
ਮਨਪ੍ਰੀਤ ਕਹਿੰਦੀ ਨਹੀਂ, ਮੇਰਾ ਪਿਓ ਤਾਂ ਮੈਨੂੰ ਕਹਿੰਦੀ ਜਿਉਂਦੀ ਨੂੰ ਮਾਰ ਦੂਗਾ ਜਿੱਥੇ ਵੀ ਉਹਨੂੰ ਮਿਲ ਗਈ। ਫਿਰ ਉਸ ਤੋਂ ਬਾਅਦ ਥੋੜ੍ਹੇ ਦਿਨਾਂ ਦੀ ਉਹ ਗੱਲ ਆ, ਜਦੋਂ ਮਨਪ੍ਰੀਤ ਦੇ ਦਿਮਾਗ 'ਚ ਵੀ ਇਹ ਖਿਆਲ ਆਉਣੇ ਲੱਗ ਜਾਂਦੇ ਆ ਵੀ ਹੋ ਸਕਦਾ ਸਾਡੀ ਜ਼ਿੰਦਗੀ ਚੰਗੀ ਹੋਵੇ ਜੇ ਅਸੀਂ ਇਕੱਠੇ ਹਾਂ।
ਹੂੰ।
ਮਨਪ੍ਰੀਤ ਦਾ ਪਿਓ ਪਿੰਡ ਦੇ ਮੋਹਤਬਾਰ ਬੰਦਿਆਂ 'ਚ ਆਉਂਦਾ ਸੀ, ਜ਼ਬਾਨ ਦਾ ਬਹੁਤ ਖਰਾ ਸੀ, ਸੱਚਾ ਸੀ, ਤੇ ਮਨਪ੍ਰੀਤ ਦੀ ਮਾਂ ਵੀ ਇਸੇ ਗੱਲੋਂ ਡਰਦੀ ਸੀ।
ਹੂੰ।
ਮਨਪ੍ਰੀਤ ਘਰੋਂ ਭੱਜਣ ਦੇ ਫੈਸਲੇ ਨੂੰ ਬਿਲਕੁਲ ਸਹੀ ਨਹੀਂ ਸੀ ਮੰਨਦੀ, ਪਰ ਉਹ ਕੁਲਦੀਪ ਦੀ ਜ਼ਿੱਦ ਮੂਹਰੇ ਝੁਕੀ ਹੋਈ ਸੀ। ਫਿਰ ਇੱਕ ਦਿਨ ਦੀ ਗੱਲ ਆ ਕਿ ਮਨਪ੍ਰੀਤ ਦੇ ਪਿਓ ਨੇ ਕਿਤੇ ਪਿੰਡ ਦੇ ਫੈਸਲੇ 'ਤੇ ਜਾਣਾ ਹੁੰਦਾ, ਤਾਂ ਉਹਦਾ ਪਿਓ ਉਹਨੂੰ ਕਹਿੰਦਾ ਵੀ ਧੀਏ, ਮੇਰੀ ਪੱਗ ਲੈ ਕੇ ਆਈਂ।
ਹੂੰ।
ਜਦੋਂ ਮਨਪ੍ਰੀਤ ਉਹ ਚਿੱਟੇ ਰੰਗ ਦੀ ਪੱਗ ਆਪਦੇ ਪਿਓ ਦੀ ਲੈ ਕੇ ਜਾਂਦੀ ਹੈ ਤਾਂ ਉੱਤੇ ਦਾਗ ਲੱਗਿਆ ਹੁੰਦਾ। ਉਹਦਾ ਪਿਓ ਕਹਿ ਦਿੰਦਾ ਵੀ ਕੁੜੀਏ, ਇੱਥੇ ਤਾਂ ਦਾਗ ਲੱਗਿਆ ਹੋਇਆ, ਵੀ ਮੈਂ ਇਹ ਪੱਗ ਨਹੀਂ ਬੰਨ੍ਹਣੀ ਹੈਗੀ।
ਅੱਛਾ।
ਉਹਦੀ ਮਾਂ ਉਹਦੇ ਪਿਓ ਨੂੰ ਪੁੱਛਦੀ, ਕਹਿੰਦੀ ਕੀ ਹੋ ਗਿਆ? ਉਹਦਾ ਪਿਓ ਕਹਿੰਦਾ ਵੀ ਮੇਰੀ ਪੱਗ 'ਤੇ ਦਾਗ ਲੱਗਿਆ ਹੋਇਆ ਸੀ, ਵੀ ਇਹ ਪੱਗ ਨਹੀਂ ਮੈਂ ਬੰਨ੍ਹਣੀ ਹੈਗੀ, ਮਨਪ੍ਰੀਤ ਨੂੰ ਮੈਂ ਆਖਿਆ ਹੋਰ ਲਿਆ ਦੇ।
ਮਨਪ੍ਰੀਤ ਦੀ ਮਾਂ ਮਨਪ੍ਰੀਤ ਨੂੰ ਕਹਿੰਦੀ ਹੈ ਵੀ ਦੇਖ ਪੁੱਤ, ਵੀ ਤੇਰੇ ਪਿਓ ਨੇ ਪਿੰਡ ਦੇ ਮੋਤਬਰ ਬੰਦਿਆਂ 'ਚ ਜਾਣਾ, ਉਹ ਪੱਗ ਦਾਗ ਵਾਲੀ ਬੰਨ੍ਹ ਕੇ ਲੈ ਕੇ ਜਾਊਗਾ। ਕਹਿੰਦੀ ਕਹਿੰਦੀ ਪੱਗ ਬੰਦੇ ਦੀ ਇੱਜ਼ਤ ਹੁੰਦੀ ਆ। ਉਹਦੀ ਮਾਂ ਨੇ ਤਾਂ ਸੁੱਤੇ ਸੁਭਾਅ ਗੱਲ ਕੀਤੀ ਤੇ ਮਨਪ੍ਰੀਤ ਨੇ ਹੋਰ ਪੱਗ ਕੱਢ ਕੇ ਜਿਹੜੀ ਸਾਫ਼ ਸੀ, ਜਿੱਥੇ ਕੋਈ ਦਾਗ ਨਹੀਂ ਸੀ, ਉਹ ਆਪਦੀ ਮਾਂ ਨੂੰ ਦੇ ਦਿੱਤੀ ਤੇ ਉਹਦੇ ਪਿਓ ਨੇ ਉਹ ਪੱਗ ਬੰਨ੍ਹ ਲਈ।
ਹੂੰ।
ਮਨਪ੍ਰੀਤ ਦੀ ਮਾਂ ਨੇ ਜਦੋਂ ਇਹ ਗੱਲ ਆਖੀ ਤਾਂ ਮਨਪ੍ਰੀਤ ਦੇ ਮਨ 'ਚ ਇਹ ਗੱਲ ਘਰ ਕਰ ਗਈ।
ਹੂੰ।
ਕਿਉਂਕਿ ਉਹਦੀ ਪਹਿਲੀ ਟਿਕਟਿਕੀ ਉੱਥੇ ਟਿਕੀ ਹੋਈ ਸੀ ਕਿ ਕੁਲਦੀਪ ਦੀਆਂ ਗੱਲਾਂ 'ਚ ਉਹਦਾ ਖਿਆਲ ਸੀ। ਫਿਰ ਉਸ ਤੋਂ ਬਾਅਦ ਮਨਪ੍ਰੀਤ ਨੂੰ ਕੁਲਦੀਪ ਜ਼ਿੱਦ ਕਰਦਾ ਰਹਿੰਦਾ ਵੀ ਆਪਾਂ ਘਰੋਂ ਭੱਜ ਚੱਲੀਏ, ਤਾਂ ਮਨਪ੍ਰੀਤ ਇਹ ਕਹਿ ਦਿੰਦੀ ਹੈ ਕਿ ਨਹੀਂ, ਮੈਨੂੰ ਮੇਰੇ ਪਿਓ ਦੀ ਇੱਜ਼ਤ ਪਿਆਰੀ ਆ, ਮੈਨੂੰ ਉਹਦੀ ਪੱਗ ਪਿਆਰੀ ਆ।
ਹੂੰ।
ਅਤੇ ਥੋੜ੍ਹੇ ਦਿਨ ਹੀ ਬੀਤਦੇ ਆ ਅਤੇ ਕੁਲਦੀਪ ਮਨਪ੍ਰੀਤ ਨਾਲ ਗੱਲ ਕਰਨੋਂ ਹਟ ਜਾਂਦਾ, ਜਦੋਂ ਮਨਪ੍ਰੀਤ ਉਹਨੂੰ ਭੱਜਣ ਵਾਲੇ ਫੈਸਲੇ ਤੋਂ ਨਾ ਕਹਿ ਦਿੰਦੀ ਆ।
ਹੂੰ।
ਫਿਰ ਉਸ ਤੋਂ ਬਾਅਦ ਮਨਪ੍ਰੀਤ ਨੂੰ ਦੇਖਣ ਵਾਲੇ ਆ ਜਾਂਦੇ ਆ।
ਅੱਛਾ।
ਮਨਪ੍ਰੀਤ ਨੂੰ ਉਹ ਪਸੰਦ ਕਰ ਲੈਂਦੇ ਆ ਅਤੇ ਮਨਪ੍ਰੀਤ ਦਾ ਰਿਸ਼ਤਾ ਕਿਤੇ ਹੋਰ ਤੈਅ ਹੋ ਜਾਂਦਾ।
ਹੂੰ।
ਮਨਪ੍ਰੀਤ ਨੂੰ ਲੱਗਿਆ ਕਿ ਕੁਲਦੀਪ ਨੇ ਇਸ ਗੱਲ ਦੀ ਆਕੜ ਰੱਖ ਲਈ ਕਿ ਮੈਂ ਉਹਦੇ ਨਾਲ ਭੱਜਣ ਤੋਂ ਇਨਕਾਰ ਕਰਤਾ, ਪਰ ਉਹਨੇ ਇਹ ਨਹੀਂ ਸੋਚਿਆ ਹੈਗਾ ਕਿ ਇੱਕ ਪਾਸੇ ਮੇਰੇ ਪਿਓ ਦੀ ਇੱਜ਼ਤ ਸੀ, ਇੱਕ ਪਾਸੇ ਉਹਦਾ ਪਿਆਰ ਸੀ। ਮਨਪ੍ਰੀਤ ਨੇ ਇਹ ਫੈਸਲਾ ਕਰ ਲਿਆ ਸੀ ਕਿ ਮੈਂ ਮੇਰੇ ਪਿਓ ਦੀ ਪੱਗ ਨੂੰ ਚੁਣਿਆ, ਕਿ ਮੈਂ ਆਪਣਾ ਪਿਆਰ ਠੁਕਰਾਤਾ, ਕਿ ਮੈਂ ਚੰਗਾ ਫੈਸਲਾ ਕਰਿਆ।
ਹੂੰ। ਹੂੰ।
ਫਿਰ ਉਸ ਤੋਂ ਬਾਅਦ ਮਨਪ੍ਰੀਤ ਦਾ ਵਿਆਹ ਇੱਕ ਚੰਗੇ ਪਰਿਵਾਰ 'ਚ ਹੁੰਦਾ, ਕਹਿੰਦੇ ਕਹਾਉਂਦੇ ਪਰਿਵਾਰ 'ਚ ਹੁੰਦਾ। ਫਿਰ ਸਮਾਂ ਬੀਤਦਾ ਤਾਂ ਫਿਰ ਮਨਪ੍ਰੀਤ ਨੂੰ ਪਤਾ ਲੱਗਦਾ ਕਿ ਜਿਹਦੇ ਨਾਲ ਉਹਦਾ ਵਿਆਹ ਹੋਇਆ ਉਹ ਇੱਕ ਨਸ਼ੇੜੀ ਆ।
ਅੱਛਾ।
ਮਨਪ੍ਰੀਤ ਦੇ ਮਾਂ ਪਿਓ ਨੇ ਪੈਸਾ ਦੇਖ ਲਿਆ, ਜ਼ਮੀਨ ਦੇਖ ਲਈ, ਪਰ ਇੱਕ ਚੰਗਾ ਹਮਸਫਰ ਨਹੀਂ ਦੇਖਿਆ। ਜ਼ਮੀਨ ਦੇ ਲਾਲਚ 'ਚ, ਘਰ-ਬਾਰ ਦੇ ਲਾਲਚ 'ਚ ਮਨਪ੍ਰੀਤ ਉਹਦੇ ਲੜ ਲਾ ਕੇ ਤੋਰਤੀ।
ਹੂੰ।
ਥੋੜ੍ਹਾ ਸਮਾਂ ਬੀਤਦਾ ਤਾਂ ਮਨਪ੍ਰੀਤ ਦੇ ਧੀ ਪੈਦਾ ਹੁੰਦੀ ਆ।
ਹੂੰ।
ਅਤੇ ਧੀ ਹੋਣ ਤੋਂ ਬਾਅਦ ਮਨਪ੍ਰੀਤ ਦਾ ਪਤੀ ਹੋਰ ਨਸ਼ੇ ਵਧਾ ਦਿੰਦਾ ਅਤੇ ਉਹਦੀ ਓਵਰਡੋਜ਼ ਦੇ ਕਾਰਨ ਮੌਤ ਹੋ ਜਾਂਦੀ ਆ।
ਅੱਛਾ।
ਮਨਪ੍ਰੀਤ ਦਾ ਸੁਹਾਗ ਉਹਦੇ ਸਿਰ ਤੋਂ ਉੱਠ ਜਾਂਦਾ। ਤਾਂ ਫਿਰ ਹੋਰ ਥੋੜ੍ਹਾ ਸਮਾਂ ਬੀਤਦਾ, ਮਨਪ੍ਰੀਤ ਦੀ ਸੱਸ ਆਪਣੇ ਪੁੱਤ ਦਾ ਵਿਯੋਗ ਕਰ ਲੈਂਦੀ ਆ ਅਤੇ ਉਹ ਵੀ ਦਿਨ ਪ੍ਰਤੀ ਦਿਨ ਮੰਜੇ 'ਤੇ ਪੈ ਜਾਂਦੀ ਹੈ, ਕਿਉਂਕਿ ਮਨਪ੍ਰੀਤ ਦਾ ਪਤੀ ਉਹਦੇ ਸੱਸ ਸਹੁਰੇ ਦੀ ਇਕਲੌਤੀ ਔਲਾਦ ਸੀ।
ਅੱਛਾ।
ਪਿਓ ਬਜ਼ੁਰਗ ਸੀ, ਪਿਓ ਵੀ ਮੰਜੇ 'ਤੇ ਬਹਿ ਜਾਂਦਾ, ਤਾਂ ਘਰ ਦੇ ਵਿੱਚ ਬਚਦੀ ਹੈ ਮਨਪ੍ਰੀਤ, ਉਹਦੀ ਛੋਟੀ ਜਿਹੀ ਧੀ ਅਤੇ ਉਹਦਾ ਸਹੁਰਾ। ਮਨਪ੍ਰੀਤ ਨੇ ਆਪਣੇ ਸਹੁਰੇ ਦੀ ਦਿਲ ਜਾਨ ਤੋਂ ਲਾ ਕੇ ਸੇਵਾ ਕਰੀ। ਮਨਪ੍ਰੀਤ ਦੇ ਪੇਕੇ ਵੀ ਕਹਿੰਦੇ ਰਹੇ ਕਿ ਅਸੀਂ ਤੈਨੂੰ ਲੈ ਆਉਂਦੇ ਹਾਂ, ਹੁਣ ਘਰ ਦੇ ਵਿੱਚ ਕੋਈ ਨਹੀਂ ਬਚਿਆ, ਪਰ ਮਨਪ੍ਰੀਤ ਇਹ ਫੈਸਲਾ ਕਰ ਲੈਂਦੀ ਹੈ ਕਿ ਜਿੱਥੇ ਮੈਨੂੰ ਤੁਸੀਂ ਵਿਆਹ ਕੇ ਤੋਰਿਆ ਉੱਥੇ ਮੇਰੀ ਅਰਥੀ ਉੱਠੂਗੀ।
ਹੂੰ।
ਜਦੋਂ ਮਨਪ੍ਰੀਤ ਦਾ ਸਹੁਰਾ ਬਿਲਕੁਲ ਮੰਜੇ 'ਤੇ ਪੈ ਜਾਂਦਾ ਤਾਂ ਮਨਪ੍ਰੀਤ ਦੀ ਧੀ ਵੀ ਥੋੜ੍ਹੀ ਜਿਹੀ ਵੱਡੀ ਹੋ ਜਾਂਦੀ ਹੈ, ਸਾਲ ਦੋ ਸਾਲ ਦੀ। ਤਾਂ ਮਨਪ੍ਰੀਤ ਆਪਣੇ ਸਹੁਰੇ ਨੂੰ ਰੋਜ਼ ਚੰਡੀਗੜ੍ਹ ਲੈ ਕੇ ਆਉਂਦੀ ਸੀ ਪੀ ਜੀ ਆਈ ਦੇ ਵਿੱਚ। ਉਹਨੂੰ ਕੋਈ ਐਸੀ ਬਿਮਾਰੀ ਲੱਗੀ ਕਿ ਉਹਨੂੰ ਹਫ਼ਤੇ ਬਾਅਦ ਚੈੱਕਅਪ ਉਹਦਾ ਕਰਾਉਣਾ ਹੀ ਪੈਂਦਾ ਸੀ।
ਅੱਛਾ।
ਤਾਂ ਮਨਪ੍ਰੀਤ ਦਾ ਸਹੁਰਾ ਕਈ ਵਾਰ ਮਨਪ੍ਰੀਤ ਦੇ ਨਾਲ ਆ ਜਾਂਦਾ ਸੀ ਦਵਾਈ ਲੈਣ, ਕਈ ਵਾਰ ਮਨਪ੍ਰੀਤ ਇਕੱਲੀ ਆਉਂਦੀ ਸੀ। ਪਰ ਇਹ ਸਮੇਂ ਦੇ ਦੌਰਾਨ ਇਹ ਹੋਇਆ ਕਿ ਮਨਪ੍ਰੀਤ ਸ਼ਾਮ ਜਿਹੇ ਦੇ ਵੇਲੇ ਅੱਜ ਲੇਟ ਹੋ ਗਈ ਸੀ ਅਤੇ ਮਨਪ੍ਰੀਤ ਇੱਕ ਲੰਮੇ ਰੂਟ ਦੀ ਬੱਸ ਫੜਦੀ ਆ। ਉਹਨੂੰ ਇਹ ਹੁੰਦਾ ਕਿ ਮੈਂ ਘਰੇ ਛੇਤੀ ਪਹੁੰਚ ਜਾ ਹਨੇਰਾ ਹੋਣ ਤੋਂ ਪਹਿਲਾਂ।
ਤੇ ਮਨਪ੍ਰੀਤ ਬੱਸ ਦੇ ਵਿੱਚ ਬੈਠਦੀ ਆ ਤੇ ਪਿੰਡ ਨਾਲ ਬੈਠੀਆਂ ਸਵਾਰੀਆਂ ਦੇ ਨਾਲ, ਜਿਹੜੀਆਂ ਬੁੜੀਆਂ ਹੁੰਦੀਆਂ, ਉਹਨਾਂ ਨਾਲ ਗੱਲ ਕਰਦੀ ਆ ਵੀ ਮਾਤਾ, ਇਹ ਬੱਸ ਰੋਕ ਲੈਣਗੇ ਇੱਥੇ? ਉਹ ਕਹਿੰਦੀ ਨਹੀਂ ਭਾਈ, ਇਹ ਬੱਸ ਨਹੀਂ ਰੋਕਦੇ ਹੈਗੇ ਛੋਟੇ ਅੱਡਿਆਂ ਦੇ, ਇਹ ਤਾਂ ਬੱਸਾਂ ਵੱਡੇ ਸ਼ਹਿਰਾਂ 'ਚ ਹੀ ਜਾਂਦੀਆਂ ਨੇ, ਲੰਬੇ ਰੂਟ ਦੀ ਬੱਸ ਆ।
ਹੂੰ। ਅੱਛਾ, ਲੰਬੇ ਰੂਟ ਦੀ ਬੱਸ ਹੈ। ਹੂੰ।
ਅਤੇ ਕੋਲੇ ਕੰਡਕਟਰ ਆਉਂਦਾ, ਉਹ ਕਹਿ ਦਿੰਦੀ ਆ ਮਨਪ੍ਰੀਤ ਉਹ ਕੰਡਕਟਰ ਨੂੰ ਵੀ ਤੁਸੀਂ ਬੱਸ ਰੋਕ ਲਓਗੇ ਉੱਥੇ ਉਹ ਅੱਡੇ 'ਤੇ? ਉਹ ਕਹਿੰਦਾ ਹਾਂਜੀ ਰੋਕ ਲਾਂਗੇ। ਤਾਂ ਨਾਲ ਬੈਠੀਆਂ ਸਵਾਰੀਆਂ ਹੈਰਾਨ ਹੁੰਦੀਆਂ ਨੇ ਵੀ ਇਹ ਤਾਂ ਬਹੁਤ ਅੜਬ ਸੁਭਾਅ ਦਾ, ਇਹਨੇ ਕਿਵੇਂ ਹਾਂ ਕਰਤੀ, ਕਿਉਂਕਿ ਆਉਣ ਜਾਣ ਵਾਲੀਆਂ ਰੋਜ਼ਾਨਾ ਦੀਆਂ ਸਵਾਰੀਆਂ ਸੀ ਉਹ।
ਹੂੰ।
ਫਿਰ ਉਹ ਕੰਡਕਟਰ ਸਾਰਿਆਂ ਦੀਆਂ ਟਿਕਟਾਂ ਕੱਟਦਾ ਬੱਸ ਦੇ ਵਿੱਚ ਅਤੇ ਮਨਪ੍ਰੀਤ ਦੀ ਟਿਕਟ ਨਹੀਂ ਕੱਟਦਾ।
ਅੱਛਾ।
ਮਨਪ੍ਰੀਤ ਪੈਸੇ ਵੀ ਫੜਾਉਂਦੀ ਹੈ, ਉਹ ਕਹਿੰਦਾ ਨਹੀਂ।
ਹੂੰ।
ਅਤੇ ਸਵਾਰੀਆਂ ਫਿਰ ਵੀ ਹੈਰਾਨ ਹੁੰਦੀਆਂ ਨੇ। ਉਹ ਮਨਪ੍ਰੀਤ ਨੂੰ ਪੁੱਛਦੀਆਂ ਨੇ ਨਾਲ ਬੈਠੀਆਂ ਬੁੜੀਆਂ ਵੀ ਇਹ ਮੁੰਡਾ ਤੈਨੂੰ ਜਾਣਦਾ, ਤੇਰੀ ਕੋਈ ਰਿਸ਼ਤੇਦਾਰੀ 'ਚੋਂ?
ਹੂੰ।
ਮਨਪ੍ਰੀਤ ਨੀਵੀਂ ਪਾ ਕੇ ਕਹਿ ਦਿੰਦੀ ਹੈ ਨਹੀਂ।
ਅੱਛਾ।
ਥੋੜ੍ਹੇ ਦਿਨ ਬਾਅਦ ਫੇਰ ਦੀ ਗੱਲ ਆ, ਮਨਪ੍ਰੀਤ ਫੇਰ ਉਹੀ ਸ਼ਾਮ ਨੂੰ ਉਹੀ ਬੱਸ 'ਤੇ ਆਉਂਦੀ ਆ, ਤਾਂ ਬੱਸ ਵੀ ਉਸ ਦਿਨ ਖਾਲੀ ਹੁੰਦੀ ਹੈ।
ਹੂੰ।
ਤਾਂ ਉਹ ਕੰਡਕਟਰ ਮਨਪ੍ਰੀਤ ਕੋਲੇ ਆ ਕੇ ਖੜ੍ਹ ਜਾਂਦਾ ਅਤੇ ਮਨਪ੍ਰੀਤ ਨੂੰ ਦੇਖਦਾ ਅਤੇ ਮਨਪ੍ਰੀਤ ਨੀਵੀਂ ਪਾ ਲੈਂਦੀ ਆ ਅਤੇ ਉਹ ਮਨਪ੍ਰੀਤ ਦਾ ਨਾਂ ਲੈ ਕੇ ਪੁੱਛਦਾ ਕਿ ਮਨਪ੍ਰੀਤ ਕਿਵੇਂ ਆ?
ਅੱਛਾ। ਹੂੰ। ਅੱਛਾ।
ਮਨਪ੍ਰੀਤ ਭਰੀਆਂ ਅੱਖਾਂ ਨਾਲ ਕਹਿੰਦੀ ਆ ਕਿ ਠੀਕ ਆ।
ਹੂੰ।
ਅਤੇ ਉਹ ਕੰਡਕਟਰ ਕੁਲਦੀਪ ਸੀ।
ਅੱਛਾ।
ਕੁਲਦੀਪ ਜਿਹੜਾ ਸੱਤ ਸਾਲ ਬਾਅਦ ਮਨਪ੍ਰੀਤ ਦੇ ਅੱਖਾਂ ਸਾਹਮਣੇ ਇੱਕ ਬੱਸ ਕੰਡਕਟਰ ਦੇ ਰੂਪ 'ਚ ਖੜ੍ਹਾ ਸੀ ਅਤੇ ਉਹਦੀ ਧੀ ਵੱਲ ਵੀ ਦੇਖਦਾ, ਉਹ ਅੰਦਾਜ਼ਾ ਲਾਉਂਦਾ ਕਿ ਸ਼ਾਇਦ ਹਾਂ ਮਨਪ੍ਰੀਤ ਦੀ ਧੀ ਉਹ ਹੋਣੀ ਆ।
ਹੂੰ।
ਅਤੇ ਮਨਪ੍ਰੀਤ ਨੂੰ ਪੁੱਛਦਾ ਹੋਰ, ਕਹਿੰਦਾ ਬਾਲ ਬੱਚੇ ਕਿਵੇਂ ਨੇ? ਮਨਪ੍ਰੀਤ ਕਹਿੰਦੀ ਠੀਕ ਆ, ਕਿਉਂਕਿ ਮਨਪ੍ਰੀਤ ਨੂੰ ਵੀ ਪਛਾਣ ਆ ਗਈ ਹੁੰਦੀ ਆ ਅਤੇ ਪਹਿਲਾਂ ਵੀ ਮਨਪ੍ਰੀਤ ਨੂੰ ਉਹ ਦਿਨ ਵੀ ਪਛਾਣ ਆ ਗਈ ਸੀ, ਪਰ ਉੱਦਣ ਕੋਈ ਗੱਲਬਾਤ ਨਾ ਹੋ ਸਕੀ।
ਹੂੰ। ਹੂੰ।
ਫਿਰ ਉਹ ਕਹਿੰਦਾ ਜ਼ਿੰਦਗੀ ਕਿਵੇਂ ਚੱਲਦੀ ਆ? ਉਹ ਕਹਿੰਦੀ ਠੀਕ ਆ। ਕਹਿੰਦੀ ਤੂੰ ਸੁਣਾ ਤੇਰੇ ਬਾਲ ਬੱਚੇ ਕਿਵੇਂ ਨੇ? ਉਹ ਕਹਿੰਦਾ ਬਾਲ ਬੱਚੇ ਤਾਂ ਤਾਂ ਹੁੰਦੇ ਜੇ ਮੈਂ ਜ਼ਿੰਦਗੀ 'ਚ ਅੱਗੇ ਵਧਿਆ ਹੁੰਦਾ ਅਤੇ ਮੇਰਾ ਵਿਆਹ ਹੋਇਆ ਹੁੰਦਾ।
ਅੱਛਾ। ਓਏ ਹੋਏ!
ਕਹਿੰਦਾ ਤੇਥੋਂ ਬਿਨਾਂ ਮੈਂ ਇਹ ਕਦੇ ਸੁਪਨਾ ਹੀ ਨਹੀਂ ਲਿਆ ਸੀ, ਮੈਂ ਤੈਨੂੰ ਇਹ ਆਖਿਆ ਸੀ ਵੀ ਮੈਂ ਤੇਰੇ ਨਾਲ ਆਖਰੀ ਦਮ ਤੱਕ ਨਿਭਾਊਂਗਾ ਅਤੇ ਤੇਰਾ ਸਾਥ ਨਹੀਂ ਛੱਡੂੰਗਾ।
ਹੂੰ।
ਕਹਿੰਦਾ ਮੈਂ ਤਾਂ ਤੇਥੋਂ ਬਿਨਾਂ ਕਦੇ ਕਿਸੇ ਹੋਰ ਦਾ ਸੁਪਨਾ ਹੀ ਨਹੀਂ ਲਿਆ। ਕਹਿੰਦਾ ਮੈਂ ਤੇਰੇ ਜਾਣ ਤੋਂ ਬਾਅਦ ਇਹ ਸੋਚ ਲਿਆ ਸੀ ਕਿ ਮੈਂ ਆਪਣੀ ਜ਼ਿੰਦਗੀ 'ਚ ਵਿਆਹ ਨਹੀਂ ਕਰਾਊਂਗਾ।
ਅੱਛਾ। ਹੂੰ।
ਕਹਿੰਦਾ ਪਿਓ ਮੇਰੇ ਪਹਿਲਾਂ ਹੀ ਨਹੀਂ ਸੀ ਅਤੇ ਮੇਰੀ ਮਾਂ ਇਹ ਸੁਪਨੇ ਲੈਂਦੀ ਮੇਰੇ ਵਿਆਹ ਦੇ ਇਸ ਦੁਨੀਆ 'ਤੇ ਤੁਰ ਗਈ। ਕਹਿੰਦਾ ਮੈਂ ਇਸ ਜਹਾਨ ਦੇ ਵਿੱਚ ਹੁਣ ਇਕੱਲਾ। ਦੋਨੇ ਇੱਕ ਦੂਜੇ ਨਾਲ ਦੁੱਖ ਸੁੱਖ ਕਰਦੇ ਆ ਅਤੇ ਮਨਪ੍ਰੀਤ ਆਪਣੀ ਹਕੀਕਤ ਦੱਸਦੀ ਆ ਕਿ ਮੇਰੀ ਜ਼ਿੰਦਗੀ 'ਚ ਇਹ ਹੋਇਆ, ਮੇਰੇ ਮਾਂ ਪਿਓ ਨੇ ਚੰਗਾ ਘਰ ਬਾਰ ਦੇਖ ਕੇ, ਚੰਗੀ ਜ਼ਮੀਨ ਦੇਖ ਕੇ ਮੇਰਾ ਰਿਸ਼ਤਾ ਤਾਂ ਕਰਤਾ, ਪਰ ਮੇਰੇ ਲਈ ਚੰਗਾ ਹਮਸਫਰ ਨਹੀਂ ਲੱਭਿਆ। ਉਹਦੀ ਮੌਤ ਹੋ ਗਈ।
ਹੂੰ।
ਹੁਣ ਘਰ ਦੇ ਵਿੱਚ ਮੈਂ, ਮੇਰਾ ਸਹੁਰਾ ਅਤੇ ਮੇਰੀ ਧੀ ਆ ਨਿੱਕੀ ਜਿਹੀ।
ਤੇ ਮੇਰੀ ਧੀ ਹੈ। ਹੂੰ।
ਕੁਲਦੀਪ ਉਸ ਵਕਤ ਇਹ ਸੋਚਦਾ ਕਿ ਇਹ ਕਿਹੋ ਜਿਹੇ ਜ਼ਿੰਦਗੀ ਦੇ ਪੜਾਅ 'ਤੇ ਆ ਕੇ ਅਸੀਂ ਖੜ੍ਹ ਗਏ।
ਹੂੰ।
ਮਨਪ੍ਰੀਤ ਅਤੇ ਕੁਲਦੀਪ ਦੀਆਂ ਅੱਖਾਂ ਭਰ ਆਉਂਦੀਆਂ ਨੇ। ਉਦੋਂ ਨੂੰ ਉਹ ਬੱਸ ਸਟਾਪ ਆ ਜਾਂਦਾ ਅਤੇ ਮਨਪ੍ਰੀਤ ਉਹ ਬੱਸ 'ਚੋਂ ਉਤਰ ਜਾਂਦੀ ਹੈ ਭਰੇ ਮਨ ਨਾਲ।
ਅੱਛਾ।
ਕੁਲਦੀਪ ਦੇ ਜਿਹੜੇ ਸੱਤ ਸਾਲ ਪਹਿਲਾਂ ਜ਼ਖਮ ਖਰੀਦੇ ਗਏ ਸੀ, ਮਨਪ੍ਰੀਤ ਨੇ ਸੱਤ ਸਾਲਾਂ 'ਚ ਉਹਨੂੰ ਮੱਲ੍ਹਮ ਲਾ ਕੇ ਉਹ ਜ਼ਖਮਾਂ 'ਤੇ ਬੂਰ ਲਿਆਂਦਾ ਸੀ, ਪਰ ਅੱਜ ਉਹ ਜ਼ਖਮ ਫੇਰ ਅੱਲੇ ਹੋ ਗਏ ਸੀ।
ਹੂੰ।
ਉਹ ਬੱਸ ਦਾ ਡਰਾਈਵਰ ਕੁਲਦੀਪ ਨੂੰ ਪੁੱਛਦਾ, ਕਹਿੰਦਾ ਵੀ ਤੂੰ ਇਹ ਕੁੜੀ ਨਾਲ ਕਿਵੇਂ ਗੱਲਾਂ ਕਰਦਾ ਸੀ?
ਹੂੰ।
ਅਤੇ ਕੁਲਦੀਪ ਨੇ ਆਪਣੀ ਸਾਰੀ ਹੱਡ ਬੀਤੀ, ਜਿਹੜਾ ਉਹਦੇ ਨਾਲ ਜ਼ਿੰਦਗੀ 'ਚ ਹੋਇਆ, ਉਹਨੇ ਆਪਣੇ ਦੋਸਤ ਉਹ ਬੱਸ ਡਰਾਈਵਰ ਨੂੰ ਦੱਸਿਆ ਹੁੰਦਾ ਪਹਿਲਾਂ।
ਅੱਛਾ।
ਅਤੇ ਉਹ ਉਹਨੂੰ ਕਹਿੰਦਾ ਕਿ ਇਹੀ ਉਹ ਕੁੜੀ ਆ ਜਿਹਦੇ ਬਾਰੇ ਮੈਂ ਤੇਰੇ ਨਾਲ ਗੱਲਾਂ ਕਰਦਾ ਹੁੰਦਾ ਅਤੇ ਸੱਤ ਸਾਲ ਦੀ ਮੇਰੀ ਪਹਿਲਾਂ ਦੀ ਮੁਹੱਬਤ ਇਹ ਮਨਪ੍ਰੀਤ ਆ।
ਹੂੰ। ਅੱਛਾ।
ਅਤੇ ਉਹਨੇ ਇਹ ਵੀ ਦੱਸਿਆ ਹੁੰਦਾ ਕਿ ਮਾਂ ਦੇ ਜਾਣ ਤੋਂ ਬਾਅਦ ਘਰ 'ਚ ਕੋਈ ਨਹੀਂ ਰਿਹਾ ਅਤੇ ਮੈਂ ਪੜ੍ਹਾਈ ਅੱਧ ਵਿਚਕਾਰ ਛੱਡਤੀ ਸੀ ਆਪਦੀ ਅਤੇ ਜ਼ਿੰਦਗੀ 'ਚ ਕੁਛ ਵੀ ਨਹੀਂ ਬਣ ਸਕਿਆ, ਨਾ ਮੈਨੂੰ ਮੁਹੱਬਤ ਮਿਲੀ, ਨਾ ਮੈਨੂੰ ਕਾਮਯਾਬੀ ਮਿਲੀ, ਨਾ ਮੈਨੂੰ ਨੌਕਰੀ ਮਿਲੀ।
ਹੂੰ। ਹੂੰ।
ਉਹਦਾ ਬੱਸ ਡਰਾਈਵਰ ਸਾਥੀ ਇਹ ਸੋਚਦਾ ਕਿ ਕਿਉਂ ਨਾ ਮੈਂ ਇਹਨਾਂ ਨੂੰ ਜਿਹੜੀਆਂ ਸੱਤ ਸਾਲ ਤੋਂ ਰੂਹਾਂ ਤੜਫੀਆਂ ਨੇ, ਕਿਉਂ ਨਾ ਇਹਨਾਂ ਨੂੰ ਇੱਕ ਕਰਨ ਦਾ ਫੈਸਲਾ ਲਵਾਂ, ਕਿ ਇਸ ਤੋਂ ਵੱਡਾ ਤਾਂ ਕੋਈ ਪੁੰਨ ਹੋ ਨਹੀਂ ਸਕਦਾ।
ਅੱਛਾ। ਹੂੰ।
ਤਾਂ ਫਿਰ ਉਹ ਬੱਸ ਡਰਾਈਵਰ ਉਹ ਕੁੜੀ ਦਾ ਪਤਾ ਕਰਦਾ, ਜਾਣੀ ਮਨਪ੍ਰੀਤ ਦਾ ਪਤਾ ਕਰਦਾ ਕਿ ਕਿਹੜੇ ਪਿੰਡ ਵਿਆਹੀ ਆ, ਕੀ ਉਹ ਪਰਿਵਾਰ ਦੀ ਹਾਲਾਤ ਨੇ, ਕੀ ਆਰਥਿਕ ਸਥਿਤੀ ਆ।
ਅੱਛਾ।
ਤਾਂ ਫਿਰ ਉਹ ਡਰਾਈਵਰ ਸਾਰੀ ਪੁੱਛ ਪੜਤਾਲ ਕਰਕੇ ਸਾਰਾ ਕੁਛ ਪਤਾ ਕਰ ਲੈਂਦਾ ਕਿ ਉਹਦੇ ਘਰ ਦੇ ਵਿੱਚ ਇੱਕ ਉਹਦਾ ਸਹੁਰਾ ਬਚਿਆ, ਹੋਰ ਕੋਈ ਵੀ ਨਹੀਂ।
ਹੂੰ।
ਤਾਂ ਫਿਰ ਉਹ ਬੱਸ ਡਰਾਈਵਰ ਬਿਨਾਂ ਦੱਸੇ ਕੁਲਦੀਪ ਨੂੰ ਮਨਪ੍ਰੀਤ ਦੇ ਸਹੁਰੇ ਪਿੰਡ ਜਾਂਦਾ।
ਅੱਛਾ।
ਉਹਦੇ ਸਹੁਰੇ ਨੂੰ ਜਿਹੜਾ ਬਿਮਾਰ ਪਿਆ ਹੁੰਦਾ, ਉਹਨੂੰ ਜਾ ਕੇ ਇਹ ਕਹਿੰਦਾ ਕਿ ਮੈਂ ਤੁਹਾਡੇ ਪੁੱਤ ਦਾ ਦੋਸਤ ਹਾਂ, ਮੈਂ ਤੁਹਾਡਾ ਹਾਲ ਚਾਲ ਪੁੱਛਣ ਆਇਆ।
ਅੱਛਾ।
ਅਤੇ ਉੱਥੇ ਜਾ ਕੇ ਉਹ ਮਨਪ੍ਰੀਤ ਬਾਰੇ ਵੀ ਗੱਲਾਂ ਕਰਦਾ ਕਿ ਤੁਹਾਡੀ ਨੂੰਹ ਘਰ ਦੇ ਵਿੱਚ ਇਕੱਲੀ ਰਹਿ ਗਈ, ਜਾਣੀ ਉਹਨਾਂ ਨਾਲ ਸਾਂਝ ਵਧਾਉਣ ਦੀ ਕੋਸ਼ਿਸ਼ ਕਰਦਾ ਕਿ ਬਾਪੂ ਮੈਨੂੰ ਦੁੱਖ ਦੱਸੂਗਾ।
ਹੂੰ। ਹੂੰ। ਹੂੰ।
ਮਨਪ੍ਰੀਤ ਦਾ ਸਹੁਰਾ ਵੀ ਆਪਣੇ ਦੁੱਖ ਰੋ ਪੈਂਦਾ। ਉਹ ਕਹਿੰਦਾ ਵੀ ਘਰ ਦੇ ਵਿੱਚ ਮੈਂ, ਮੇਰੀ ਹੁਣ ਛੋਟੀ ਜਿਹੀ ਪੋਤੀ ਅਤੇ ਮੇਰੀ ਨੂੰਹ ਆ, ਕਹਿੰਦਾ ਮੈਨੂੰ ਇਹ ਫਿਕਰ ਆ ਵੀ ਕੱਲ੍ਹ ਨੂੰ ਮੈਂ ਵੀ ਇਸ ਦੁਨੀਆ ਤੋਂ ਚਲਿਆ ਗਿਆ ਵੀ ਇਹ ਘਰ ਨੂੰ ਕੌਣ ਸਾਂਭੂਗਾ, ਇਹ ਮੇਰੀਆਂ ਨੂੰਹ ਅਤੇ ਮੇਰੀ ਪੋਤੀ ਕਹਿੰਦੇ ਰੁਲ ਜਾਣਗੀਆਂ। ਕਹਿੰਦਾ ਮੈਂ ਇਹ ਕਰਮਾਂ ਮਾਰੀ ਨੂੰ ਇਹ ਵੀ ਕਹਿਣਾ ਵੀ ਤੂੰ ਕਿਤੇ ਹੋਰ ਵਿਆਹ ਕਰਾ ਲੈ, ਤੇਰਾ ਕਿਤੇ ਹੋਰ ਮੈਂ ਆਪਦੇ ਜਿਉਂਦੇ ਜੀ ਹੋਰ ਕਿਤੇ ਰਿਸ਼ਤਾ ਕਰ ਦੇਣਾ। ਕਹਿੰਦਾ ਪਰ ਇਹ ਕਹਿੰਦੀ ਜਿੱਥੇ ਮੇਰੀ ਡੋਲੀ ਆਈ ਉੱਥੇ ਹੀ ਅਰਥੀ ਉੱਠੂਗੀ।
ਹੂੰ।
ਕਹਿੰਦਾ ਇਹਨੂੰ ਮੈਂ ਜ਼ੋਰ ਲਾ ਲਿਆ, ਰਿਸ਼ਤੇਦਾਰਾਂ ਨੇ ਸਾਡਿਆਂ ਨੇ ਜ਼ੋਰ ਲਾ ਲਿਆ, ਕਹਿੰਦਾ ਪਰ ਨਹੀਂ। ਫਿਰ ਉਹ ਡ ਬੱਸ ਡਰਾਈਵਰ ਇਹ ਕਹਿੰਦਾ ਕਿ ਮੇਰੀ ਨਿਗਾਹ 'ਚ ਇੱਕ ਹੈ, ਜੇ ਤੁਹਾਨੂੰ ਸਹੀ ਲੱਗੇ। ਉਹ ਕਹਿੰਦਾ ਵੀ ਮਨਪ੍ਰੀਤ ਨਾਲ ਮੈਂ ਸਲਾਹ ਕਰਕੇ ਦੱਸ ਸਕਦਾ ਹੈ ਨਾ, ਵੀ ਇਹ ਨਾ ਹੋਵੇ ਕੱਲ੍ਹ ਨੂੰ ਮੇਰਾ ਲਿਆ ਫੈਸਲਾ ਉਹਨੂੰ ਦੁੱਖ ਦੇਵੇ।
ਹੂੰ।
ਤਾਂ ਮਨਪ੍ਰੀਤ ਦਾ ਸਹੁਰਾ ਮਨਪ੍ਰੀਤ ਨਾਲ ਬਿਮਾਰ ਪਿਆ ਮੰਜੇ 'ਤੇ ਇਹ ਗੱਲਾਂ ਕਰਦਾ ਰਹਿੰਦਾ ਕਿ ਤੂੰ ਆਪਣਾ ਹੀਲਾ ਵਸੀਲਾ ਦੇਖ ਲੈ, ਮੈਂ ਜਿਉਂਦੇ ਜੀ ਤੇਰਾ ਘਰ ਵਸਾ ਜਾਂ, ਮੇਰੀ ਦਿਲ 'ਤੇ ਇਹ ਬੋਝ ਨਹੀਂ ਰਹੂਗਾ ਕਿ ਮੈਂ ਆਪਣੇ ਹੱਥੀਂ ਤੇਰੀ ਜ਼ਿੰਦਗੀ ਬਰਬਾਦ ਕਰੀ, ਮੈਂ ਆਪਣੇ ਨਸ਼ੇੜੀ ਪੁੱਤ ਦਾ ਤੇਰੇ ਨਾਲ ਵਿਆਹ ਕੀਤਾ, ਸਾਰਾ ਕੁਛ ਜਾਣਦੇ ਵੀ ਹੋਏ।
ਹੂੰ। ਅੱਛਾ।
ਅਤੇ ਫਿਰ ਮਨਪ੍ਰੀਤ ਦੇ ਪੇਕਿਆਂ ਨੂੰ ਬੁਲਾ ਕੇ ਮਨਪ੍ਰੀਤ ਦਾ ਸਹੁਰਾ ਇਹ ਗੱਲ ਕਰਦਾ ਕਿ ਮੈਂ ਫੈਸਲਾ ਲਿਆ ਆਪਣੀ ਜ਼ਿੰਦਗੀ ਦਾ ਕਿ ਮਨਪ੍ਰੀਤ ਅਤੇ ਮੈਂ ਆਪਣੀ ਪੋਤੀ ਨੂੰ ਆਪ ਤੋਰੂੰਗਾ। ਤਾਂ ਫਿਰ ਮਨਪ੍ਰੀਤ ਨਾਲ ਜਦੋਂ ਸਲਾਹ ਹੁੰਦੀ ਹੈ, ਮਨਪ੍ਰੀਤ ਕਹਿੰਦੀ ਹੈ ਨਹੀਂ, ਮੈਂ ਇਸ ਘਰ ਤੋਂ ਜਿਵੇਂ ਪਹਿਲਾਂ ਆਖਿਆ ਸੀ ਵੀ ਜੇ ਜਿੱਥੇ ਮੇਰੀ ਡੋਲੀ ਆਈ ਉੱਥੇ ਹੀ ਅਰਥੀ ਉੱਠੂਗੀ, ਮੈਂ ਇਸ ਘਰ 'ਚ ਹੀ ਰਹੂੰਗੀ। ਫਿਰ ਮਨਪ੍ਰੀਤ ਦਾ ਸਹੁਰਾ ਇਹ ਫੈਸਲਾ ਲੈਂਦਾ ਕਿ ਮੈਂ ਉਹ ਮੁੰਡੇ ਕੁਲਦੀਪ ਨੂੰ ਆਪਣਾ ਪੁੱਤ ਬਣਾ ਕੇ ਆਪਣੇ ਕੋਲੇ ਰੱਖੂੰਗਾ ਅਤੇ ਆਪਣੀ ਜ਼ਮੀਨ ਜਾਇਦਾਦ ਸਾਰੀ ਕੁਲਦੀਪ ਦੇ ਨਾਂ ਕਰੂੰਗਾ।
ਅੱਛਾ।
ਤੇ ਫਿਰ ਸੱਤ ਸਾਲਾਂ ਬਾਅਦ ਉਹ ਵਿਛੜੀ ਹੋਈ ਮੁਹੱਬਤ ਇੱਕ ਵੱਖਰੇ ਰੂਪ 'ਚ ਮਿਲਦੀ ਆ, ਜਦੋਂ ਜ਼ਿੰਦਗੀ 'ਚ ਸਾਰਾ ਕੁਛ ਬਦਲ ਚੁੱਕਿਆ ਹੁੰਦਾ। ਤੇ ਕੁਲਦੀਪ ਮਨਪ੍ਰੀਤ ਦੀ ਬੇਟੀ ਨੂੰ ਵੀ ਓਨਾ ਪਿਆਰ ਕਰਦਾ, ਮਨਪ੍ਰੀਤ ਦੇ ਸਹੁਰੇ ਨੂੰ ਵੀ ਓਨਾ ਪਿਆਰ ਕਰਦਾ, ਤੇ ਮਨਪ੍ਰੀਤ ਲਈ ਤਾਂ ਉਹਦੇ ਦਿਲ 'ਚ ਹਮੇਸ਼ਾ ਪਿਆਰ ਹੀ ਸੀ। ਤੇ ਫਿਰ ਇੱਕ ਵੱਖਰੀ ਜ਼ਿੰਦਗੀ ਦੀ ਸ਼ੁਰੂਆਤ ਹੋਈ ਕੁਲਦੀਪ ਤੇ ਮਨਪ੍ਰੀਤ ਦੀ, ਤੇ ਦੋਨਾਂ ਦੀ ਜ਼ਿੰਦਗੀ ਫਿਰ ਸੁਖਾਲੀ ਹੋਈ।
ਹੂੰ।
ਤੇ ਉਹ ਸਹੁਰੇ ਨੂੰ ਵੀ ਮਾਣ ਸੀ ਕਿ ਮੈਂ ਆਪਣੀ ਨੂੰਹ ਨੂੰ ਵੀ ਆਪਣੇ ਕੋਲੇ ਰੱਖਿਆ ਆਪਣੀ ਧੀ ਬਣਾ ਕੇ, ਤੇ ਮੈਨੂੰ ਮੇਰਾ ਪੁੱਤ ਫੇਰ ਵਾਪਸ ਮਿਲ ਗਿਆ।
ਬਹੁਤ ਸੋਹਣੀ ਕਹਾਣੀ ਸੀ।
ਸੋ ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ। ਦੇਖਦੇ ਰਹੋ ਜ਼ਿੰਦਗੀ ਨਾਮਾ ਤੇ ਜਾਂਦੇ ਜਾਂਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਜੇ ਤੁਹਾਡੀ ਵੀ ਕੋਈ ਐਸੀ ਕਹਾਣੀ ਹੈ ਜਿਹੜੀ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ, ਥੱਲੇ ਇੱਕ ਇੰਸਟਾਗ੍ਰਾਮ I D the link ਆ, ਉੱਤੇ ਮੈਸੇਜ ਕਰਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ।